Guru Arjan Dev ji ਨੂੰ ਚੰਦੂ ਦੀ ਕੁੜੀ ਦੇ ਨਾਲ ਆਪਣੇ ਪੁੱਤਰ ਦਾ ਵਿਆਹ ਕਰਨ ਕਰਕੇ ਸ਼ਹੀਦ ਨਹੀਂ ਕੀਤਾ ਗਿਆ ਸੀ। ਜਹਾਂਗੀਰ ਖੁਦ ਆਪਣੀ ਲਿਖਤ ਦੇ ਵਿੱਚ ਲਿਖਦਾ ਹੈ ਕਿ ਅਮੀਰ ਖੁਸਰੋ ਨੂੰ ਆਸ਼ੀਰਵਾਦ ਦੇਣ ਕਰਕੇ ਅਤੇ ਕਈ ਮੁਸਲਮਾਨਾਂ ਨੂੰ ਸਿੱਖ ਬਣਾਉਣ ਕਰਕੇ ਗੁਰੂ ਸਾਹਿਬ ਨੂੰ ਸ਼ਹੀਦ ਕੀਤਾ ਗਿਆ। ਇੱਕ ਰਵਾਇਤ ਦੇ ਮੁਤਾਬਕ ਇਹਨਾਂ ਦਿਨਾਂ ਵਿੱਚ ਹੀ ਕਲਾਨੌਰ ਦਾ ਇੱਕ ਖੱਤਰੀ ਚੰਦੂ ਨਾਂ ਦਾ ਬੰਦਾ ਸੀ, ਜੋ ਮੁਗਲਾਂ ਦਾ ਬੜਾ ਜੀ ਹਜ਼ੂਰ ਸੀ। ਉਸ ਦੇ ਬਾਰੇ ਇੱਕ ਗੱਲ ਇੱਕ ਰਵਾਇਤ ਵਿੱਚ ਮਿਲਦੀ ਹੈ ਕਿ ਗੁਰੂ ਅਰਜਨ ਸਾਹਿਬ ਨੇ ਆਪਣੇ ਪੁੱਤਰ ਗੁਰੂ ਹਰਗੋਬਿੰਦ ਸਾਹਿਬ ਵਾਸਤੇ ਉਸ ਦੀ ਧੀ ਦਾ ਰਿਸ਼ਤਾ ਸੰਗਤਾਂ ਦੇ ਆਖਣ ਦੇ ਉੱਤੇ ਮੋੜ ਦਿੱਤਾ ਸੀ। ਉਹ ਉਸ ਦਿਨ ਤੋਂ ਹੀ ਗੁਰੂ ਸਾਹਿਬ ਅਤੇ ਸਿੱਖਾਂ ਦੇ ਨਾਲ ਖਾਰ ਖਾਂਦਾ ਸੀ ਅਤੇ ਬਦਲਾ ਲੈਣ ਦੇ ਵਾਸਤੇ ਮੌਕੇ ਦੀ ਭਾਲ ਵਿੱਚ ਸੀ। ਇਹਨਾਂ ਸਿੱਖ ਸੋਮਿਆਂ ਦੇ ਮੁਤਾਬਿਕ ਇਸ ਚੰਦੂ ਨੇ ਹੀ ਸ਼ਿਕਾਇਤ ਲਗਾ ਕੇ ਗੁਰੂ ਸਾਹਿਬ ਦੀ ਗ੍ਰਿਫਤਾਰੀ ਕਰਵਾਈ ਸੀ। ਚੰਦੂ ਨੇ ਜਹਾਂਗੀਰ ਦੇ ਕੋਲ ਆਪਣੀ ਧੀ ਦਾ ਰਿਸ਼ਤਾ ਕਬੂਲ ਨਾ ਕਰਨ ਦੀ ਗੱਲ ਨਹੀਂ ਕੀਤੀ ਹੋਵੇਗੀ, ਬਲਕਿ ਉਹ ਸ਼ਿਕਾਇਤ ਲਾਈ ਹੋਵੇਗੀ ਜਿਸ ਤੋਂ ਜਹਾਂਗੀਰ ਭੜਕ ਜਾਵੇ ਅਤੇ ਇਹ ਸ਼ਿਕਾਇਤ ਯਕੀਨਨ ਖੁਸਰੋ ਦੇ ਨਾਲ ਸੰਬੰਧ ਜੋੜਨ ਅਤੇ ਗੁਰੂ ਜੀ ਨੂੰ ਇਸਲਾਮ ਵਾਸਤੇ ਖਤਰਾ ਸਾਬਿਤ ਕਰਨ ਬਾਰੇ ਹੀ ਹੋ ਸਕਦੀ ਸੀ। ਸਿਰਫ ਚੰਦੂ ਹੀ ਨਹੀਂ, ਹੋਰ ਖੱਤਰੀਆਂ ਅਤੇ ਪੰਡਤਾਂ ਨੇ ਵੀ ਗੁਰੂ ਜੀ ਦੇ ਖਿਲਾਫ ਸ਼ਿਕਾਇਤਾਂ ਕੀਤੀਆਂ ਹੋਣਗੀਆਂ। ਗੁਰੂ ਅਮਰਦਾਸ ਜੀ ਵੇਲੇ ਵੀ ਪੰਦਰਾਂ ਸੌ ਛਿਆਹਠ ਦੇ ਵਿੱਚ ਅਕਬਰ ਦੇ ਕੋਲ ਵੀ ਅਜਿਹੀਆਂ ਸ਼ਿਕਾਇਤਾਂ ਕੀਤੀਆਂ ਸਨ ਅਤੇ ਉਸ ਨੇ ਗੁਰੂ ਜੀ ਨੂੰ ਤਲਬ ਵੀ ਕੀਤਾ ਸੀ। ਪਰ ਗੁਰੂ ਰਾਮਦਾਸ ਨੇ ਅਕਬਰ ਦੇ ਨਾਲ ਮੁਲਾਕਾਤ ਕਰਕੇ ਹਿੰਦੂਆਂ ਦੇ ਅਸਲ ਮਨਸੂਬਿਆਂ ਦਾ ਰਾਜ਼ ਖੋਲ੍ਹਿਆ ਤਾਂ ਅਕਬਰ ਨੇ ਉਲਟਾ ਹਿੰਦੂਆਂ ਨੂੰ ਹੀ ਝਿੜਕਿਆ ਸੀ। ਇਹ ਹੋ ਸਕਦਾ ਹੈ ਕਿ ਜਹਾਂਗੀਰ ਨੂੰ ਇਸ ਚੰਦੂ ਅਤੇ ਸ਼ੇਖ ਅਹਿਮਦ ਸਰਹੰਦੀ ਅਤੇ ਹੋਰ ਕਈਆਂ ਨੇ ਝੂਠੀਆਂ ਸ਼ਿਕਾਇਤਾਂ ਕਰਕੇ ਹੀ ਭੜਕਾਇਆ ਹੋਵੇ। ਹਾਲਾਂਕਿ ਜਹਾਂਗੀਰ ਖੁਦ ਆਪਣੀ ਲਿਖਤ ਦੇ ਵਿੱਚ ਇਹ ਮੰਨਦਾ ਹੈ ਕਿ ਉਸ ਨੇ ਗੁਰੂ ਸਾਹਿਬ ਨੂੰ ਇਸ ਕਰਕੇ ਸ਼ਹੀਦ ਕਰਵਾਇਆ ਸੀ ਕਿ ਉਹਨਾਂ ਨੇ ਖੁਸਰੋ ਨੂੰ ਆਸ਼ੀਰਵਾਦ ਦਿੱਤਾ ਸੀ ਅਤੇ ਆਪਣੇ ਪ੍ਰਚਾਰ ਦੇ ਨਾਲ ਕਈ ਮੁਸਲਮਾਨਾਂ ਨੂੰ ਸਿੱਖ ਧਰਮ ਦੇ ਵਿੱਚ ਸ਼ਾਮਿਲ ਕਰ ਲਿਆ ਸੀ। ਇਹ ਹੋ ਸਕਦਾ ਹੈ ਕਿ ਚੰਦੂ ਦੀ ਕਹਾਣੀ ਜਹਾਂਗੀਰ ਦੇ ਕਿਸੇ ਅਹਿਲਕਾਰ ਜਾਂ ਤਨਖਾਹੀਏ ਨੇ ਜਹਾਂਗੀਰ ਨੂੰ ਗੁਰੂ ਸਾਹਿਬ ਦੀ ਸ਼ਹੀਦੀ ਤੋਂ ਸੁਰਖਰੂ ਰੱਖਣ ਵਾਸਤੇ ਘੜੀ ਹੋਵੇ, ਪਰ ਇਸ ਦਾ ਮਤਲਬ ਇਹ ਵੀ ਨਹੀਂ ਕਿ ਚੰਦੂ ਦਾ ਕੋਈ ਰੋਲ ਨਹੀਂ ਸੀ। ਅਜਿਹਾ ਵੀ ਹੋ ਸਕਦਾ ਹੈ ਕਿ ਜਦੋਂ ਜਹਾਂਗੀਰ ਨੇ ਲਾਹੌਰ ਦੇ ਫੌਜਦਾਰ ਸ਼ੇਖ ਫਰੀਦ ਬੁਖਾਰੀ ਮੁਰਤਜ਼ਾ ਖਾਨ, ਜੋ ਮਗਰੋਂ ਲਾਹੌਰ ਦਾ ਗਵਰਨਰ ਵੀ ਬਣਿਆ ਸੀ ਅਤੇ ਇਸ ਦੀ ਮੌਤ ਸੋਲਾਂ ਸੌ ਸੋਲਾਂ ਵਿੱਚ ਪੈਥਾਨ, ਜੋ ਕਿ ਹੁਣ ਪਠਾਨਕੋਟ ਹੈ, ਉਸ ਦੇ ਵਿੱਚ ਹੋਈ ਸੀ, ਉਸ ਨੂੰ ਗੁਰੂ ਅਰਜਨ ਸਾਹਿਬ ਨੂੰ ਸ਼ਹੀਦ ਕਰਨ ਦਾ ਹੁਕਮ ਦਿੱਤਾ ਤਾਂ ਚੰਦੂ ਨੇ ਸਰਕਾਰੀ ਅਹਿਲਕਾਰ ਹੋਣ ਕਰਕੇ ਜਾਂ ਰਿਸ਼ਵਤ ਦੇ ਕੇ ਗੁਰੂ ਸਾਹਿਬ ਨੂੰ ਸ਼ਹੀਦ ਕਰਨੇ ਦੀ ਜ਼ਿੰਮੇਵਾਰੀ ਲੈ ਲਈ ਹੋਵੇਗੀ। ਇਹ ਵੀ ਜ਼ਿਕਰ ਮਿਲਦਾ ਹੈ ਕਿ ਚੰਦੂ ਲਾਹੌਰ ਦੇ ਸੂਬੇਦਾਰ ਦਾ ਦੀਵਾਨ ਸੀਨੀਅਰ ਅਹਿਲਕਾਰ ਸੀ। ਇਹ ਵੀ ਹੋ ਸਕਦਾ ਹੈ ਕਿ ਗੁਰੂ ਜੀ ਨੂੰ ਇਹ ਤਸੀਹੇ ਦੇਣ ਦੀ ਡਿਊਟੀ ਲਾਹੌਰ ਦੇ ਫੌਜਦਾਰ ਮੁਰਤਜ਼ਾ ਖਾਨ ਨੇ ਚੰਦੂ ਲਾਲ ਦੀ ਲਾਈ ਸੀ। ਉਂਝ ਚੰਦੂ ਸਿੱਖ ਦੁਸ਼ਮਣੀ ਦਾ ਰੋਲ ਇੱਥੇ ਹੀ ਖਤਮ ਨਹੀਂ ਹੋ ਗਿਆ। ਗੁਰੂ ਜੀ ਦੀ ਸ਼ਹੀਦੀ ਦੇ ਮਗਰੋਂ ਵੀ ਚੰਦੂ ਸਿੱਖਾਂ ਦੇ ਖਿਲਾਫ ਹਾਕਮਾਂ ਦੇ ਕੰਨ ਭਰਦਾ ਰਹਿੰਦਾ ਸੀ। ਅਕਤੂਬਰ ਸੋਲਾਂ ਸੌ ਅਠਾਰਾਂ ਵਿੱਚ ਗੁਰੂ ਹਰਗੋਬਿੰਦ ਸਾਹਿਬ ਗਵਾਲੀਅਰ ਦੇ ਕਿਲ੍ਹੇ ਵਿੱਚੋਂ ਰਿਹਾ ਕੀਤੇ ਗਏ।
ਅਤੇ ਨਾਲ ਹੀ ਇਸ ਦੇ ਮਗਰੋਂ ਦੋ ਵਾਰ ਉਹਨਾਂ ਦੀ ਮੁਲਾਕਾਤ ਜਹਾਂਗੀਰ ਦੇ ਨਾਲ ਹੋਈ, ਸਤਾਈ ਜਨਵਰੀ ਸੋਲਾਂ ਸੌ ਉੱਨੀ ਦੇ ਦਿਨ ਗੋਬਿੰਦਵਾਲ ਵਿੱਚ ਅਤੇ ਅੱਠ ਫਰਵਰੀ ਸੋਲਾਂ ਸੌ ਉੱਨੀ ਦੇ ਦਿਨ ਕਲਾਨੌਰ ਵਿੱਚ। ਕਲਾਨੌਰ ਦੀ ਮੀਟਿੰਗ ਦੇ ਵਿੱਚ ਜਹਾਂਗੀਰ ਦੇ ਨਾਲ ਲੰਮੀ ਬੈਠਕ ਹੋਈ, ਜਿਸ ਵਿੱਚ ਗੁਰੂ ਅਰਜਨ ਸਾਹਿਬ ਨੂੰ ਤਸੀਹੇ ਦੇਣ ਬਾਰੇ ਚਰਚਾ ਹੋਈ ਸੀ, ਜਿਸ ਮਗਰੋਂ ਜਹਾਂਗੀਰ ਨੇ ਚੰਦੂ ਨੂੰ ਸਜ਼ਾ ਦੇਣ ਦਾ ਹੁਕਮ ਜਾਰੀ ਕੀਤਾ ਸੀ। ਜਹਾਂਗੀਰ ਨੇ ਹੁਕਮ ਜਾਰੀ ਕੀਤਾ ਕਿ ਚੰਦੂ ਨੂੰ ਗ੍ਰਿਫਤਾਰ ਕਰਕੇ ਗੁਰੂ ਜੀ ਦੇ ਹਵਾਲੇ ਕਰ ਦਿੱਤਾ ਜਾਵੇ। ਜਦ ਉਸ ਨੂੰ ਗੁਰੂ ਸਾਹਿਬ ਦੇ ਕੋਲ ਪੇਸ਼ ਕੀਤਾ ਗਿਆ ਤਾਂ ਉਹਨਾਂ ਨੇ ਉਸ ਨੂੰ ਲਾਹੌਰ ਦੀ ਸੰਗਤ ਦੇ ਹਵਾਲੇ ਕਰ ਦਿੱਤਾ ਅਤੇ ਕਿਹਾ ਕਿ ਜਿਨ੍ਹਾਂ ਨੇ ਉਸ ਨੂੰ ਜ਼ੁਲਮ ਕਰਦਿਆਂ ਵੇਖਿਆ ਸੀ, ਉਹੀ ਉਸ ਦੀ ਸਜ਼ਾ ਮੁਕੱਰਰ ਕਰਨਗੇ। ਸੰਗਤ ਨੇ ਫੈਸਲਾ ਕੀਤਾ ਕਿ ਚੰਦੂ ਦੇ ਹੱਥ ਪਿੱਠ ਦੇ ਪਿੱਛੇ ਬੰਨ੍ਹ ਕੇ ਅਤੇ ਗਲ ਦੇ ਵਿੱਚ ਰੱਸੀ ਪਾ ਕੇ ਸਾਰੇ ਨਗਰ ਦੇ ਵਿੱਚ ਘੁਮਾਇਆ ਜਾਵੇ ਅਤੇ ਜ਼ਲੀਲ ਕਰਕੇ ਛੱਡ ਦਿੱਤਾ ਜਾਵੇ। ਬਸ ਐਨੀ ਸਜ਼ਾ ਹੀ ਕਾਫੀ ਹੈ। ਇਵੇਂ ਹੀ ਕੀਤਾ ਗਿਆ। ਚੰਦੂ ਨੂੰ ਸਾਰੇ ਪਾਸੇ ਘੁਮਾ ਕੇ ਜਦੋਂ ਭਠਿਆਰਾਂ ਦੇ ਮੁਹੱਲੇ ਵਿੱਚ ਲਿਆਂਦਾ ਗਿਆ ਅਤੇ ਉੱਥੇ ਗੁਰਦਿੱਤ ਭਠਿਆਰ, ਜਿਸ ਨੂੰ ਚੰਦੂ ਨੇ ਗੁਰੂ ਸਾਹਿਬ ਦੇ ਜਿਸਮ ਦੇ ਉੱਤੇ ਰੇਤ ਪਾਉਣ ਵਾਸਤੇ ਤਾਇਨਾਤ ਕੀਤਾ ਸੀ, ਉਸ ਦੀ ਡਿਊਟੀ ਲਗਾਈ ਹੋਈ ਸੀ, ਜਦੋਂ ਉਸ ਦੇ ਘਰ ਦੇ ਅੱਗਿਓਂ ਲੰਘਿਆ ਤਾਂ ਉਸ ਨੇ ਇਸ ਗੁੱਸੇ ਦੇ ਵਿੱਚ ਚੰਦੂ ਨੇ ਉਸ ਦੇ ਹੱਥੋਂ ਕੀ ਪਾਪ ਕਰਵਾ ਦਿੱਤਾ ਹੈ, ਆਪਣੇ ਹੱਥ ਵਿੱਚ ਫੜਿਆ ਹੋਇਆ ਕੜਛਾ, ਜਿਸ ਦੇ ਨਾਲ ਉਸ ਨੇ ਗੁਰੂ ਜੀ ਦੇ ਜਿਸਮ ਦੇ ਉੱਤੇ ਰੇਤ ਪਾਇਆ ਸੀ, ਚੰਦੂ ਦੇ ਸਿਰ ਦੇ ਵਿੱਚ ਮਾਰਿਆ। ਇਸ ਕੜਛੇ ਦੇ ਵੱਜਣ ਦੇ ਨਾਲ ਚੰਦੂ ਉੱਥੇ ਹੀ ਡਿੱਗ ਕੇ ਮਰ ਗਿਆ। ਚੰਦੂ ਤਾਂ ਮਰ ਗਿਆ, ਪਰ ਉਸ ਦਾ ਇਕਲੌਤਾ ਪੁੱਤਰ ਕਰਮਚੰਦ ਵੀ ਸਿੱਖਾਂ ਦੇ ਨਾਲ ਬਾਪ ਵਾਂਗ ਦੁਸ਼ਮਣੀ ਰੱਖਦਾ ਸੀ। ਪਿਓ ਦੀ ਮੌਤ ਦੇ ਮਗਰੋਂ ਉਹ ਸਕੀਮਾਂ ਬਣਾਉਣ ਲੱਗ ਪਿਆ ਕਿ ਉਹ ਗੁਰੂ ਸਾਹਿਬ ਅਤੇ ਸਿੱਖਾਂ ਤੋਂ ਬਦਲਾ ਕਿਵੇਂ ਲਵੇ। ਬਿਆਸ ਦਰਿਆ ਦੇ ਕੰਢੇ ਰੂਹੀਲਾ ਨਾਂ ਦੇ ਇੱਕ ਪਿੰਡ ਦਾ ਥੇਹ ਸੀ, ਜਿਸ ਨੂੰ ਗੁਰੂ ਅਰਜਨ ਸਾਹਿਬ ਨੇ ਖਰੀਦ ਕੇ ਇੱਥੇ ਗੋਬਿੰਦਪੁਰ, ਜਿਸ ਨੂੰ ਹੁਣ ਹਰਗੋਬਿੰਦਪੁਰ ਨਾਂ ਦਾ ਇੱਕ ਪਿੰਡ ਵਸਦਾ ਹੈ, ਗੁਰੂ ਅਰਜਨ ਸਾਹਿਬ ਦੀ ਸ਼ਹੀਦੀ ਅਤੇ ਗੁਰੂ ਹਰਗੋਬਿੰਦ ਸਾਹਿਬ ਦੇ ਗਵਾਲੀਅਰ ਦੇ ਕਿਲ੍ਹੇ ਵਿੱਚੋਂ ਰਹਿਣ ਦੇ ਦੌਰਾਨ ਚੰਦੂ ਦੇ ਪੁੱਤਰ ਕਰਮਚੰਦ ਨੇ ਆਪਣੇ ਸਹੁਰੇ ਭਗਵਾਨ ਦਾਸ ਦੀ ਮਦਦ ਦੇ ਨਾਲ ਕਬਜ਼ਾ ਕਰ ਲਿਆ ਹੋਇਆ ਸੀ। ਗਵਾਲੀਅਰ ਵਿੱਚੋਂ ਰਿਹਾਅ ਹੋਣ ਦੇ ਮਗਰੋਂ ਗੁਰੂ ਹਰਗੋਬਿੰਦ ਸਾਹਿਬ ਗੋਬਿੰਦਵਾਲ ਆ ਕੇ ਰਹਿਣ ਲੱਗ ਪਏ। ਕੁਝ ਸਮਾਂ ਧਰਮ ਪ੍ਰਚਾਰ ਦੇ ਦੌਰੇ ਤੋਂ ਮਾਝਾ, ਸਿਆਲਕੋਟ, ਜੰਮੂ ਅਤੇ ਕਸ਼ਮੀਰ ਵੱਲ ਵੀ ਗਏ ਸਨ। ਇੱਕ ਦਿਨ ਵਾਸਤੇ ਅਠਾਈ ਜਨਵਰੀ ਸੋਲਾਂ ਸੌ ਵੀਹ ਦੇ ਦਿਨ ਉਹ ਗੁਰੂ ਕਾ ਚੱਕ ਅੰਮ੍ਰਿਤਸਰ ਵਿੱਚ ਆਏ ਸਨ, ਫੇਰ ਗੋਬਿੰਦਵਾਲ ਮੁੜ ਗਏ ਸਨ। ਇੱਥੇ ਉਹਨਾਂ ਨੂੰ ਰੋਹੀਲਾ ਗੋਬਿੰਦਪੁਰ ਉੱਤੇ ਚੰਦੂ ਦੇ ਪੁੱਤਰ ਵੱਲੋਂ ਕਬਜ਼ਾ ਕਰਨ ਦਾ ਪਤਾ ਲੱਗਿਆ। ਇਹ ਗੱਲ ਸਤੰਬਰ ਸੋਲਾਂ ਸੌ ਇੱਕੀ ਦੀ ਹੈ। ਗੁਰੂ ਜੀ ਕੁਝ ਸਿੱਖਾਂ ਨੂੰ ਲੈ ਕੇ ਗੋਬਿੰਦਪੁਰ ਵਿੱਚ ਪੁੱਜ ਗਏ ਅਤੇ ਇੱਥੇ ਕਬਜ਼ਾ ਕਰਕੇ ਬੈਠੇ ਚੰਦੂ ਦੇ ਨੌਕਰਾਂ ਨੂੰ ਭਜਾ ਦਿੱਤਾ। ਉਹ ਨੌਕਰ ਕਲਾਨੌਰ ਗਏ ਅਤੇ ਕਰਮਚੰਦ ਨੂੰ ਦੱਸਿਆ। ਭਾਵੇਂ ਕਰਮਚੰਦ ਦਾ ਬਾਪ ਮਰ ਚੁੱਕਾ ਸੀ, ਪਰ ਉਹ ਇੱਕ ਅਮੀਰ ਬਾਪ ਦਾ ਪੁੱਤਰ ਹੋਣ ਕਰਕੇ ਕਾਫੀ ਅਮੀਰ ਵੀ ਸੀ ਅਤੇ ਉਸ ਦੇ ਕੋਲ ਨਿੱਜੀ ਫੌਜ ਵੀ ਸੀ। ਉਸ ਨੇ ਆਪਣੇ ਸਹੁਰੇ ਭਗਵਾਨ ਦਾਸ ਘੇਰੜ, ਜੋ ਖੁਦ ਇੱਕ ਵੱਡਾ ਜਾਗੀਰਦਾਰ ਸੀ, ਅਤੇ ਆਪਣੇ ਸਾਲੇ ਕਰਮਚੰਦ ਦੇ ਨਾਲ ਰਾਬਤਾ ਕੀਤਾ। ਘੇਰੜ ਨੇ ਵੀ ਆਪਣੀ ਨਿੱਜੀ ਫੌਜ ਨੂੰ ਤਿਆਰ ਹੋਣ ਦਾ ਹੁਕਮ ਦੇ ਦਿੱਤਾ। ਦੋਹਾਂ ਘਰਾਂ ਨੇ ਫੌਜ ਇਕੱਠੀ ਕਰਕੇ ਰੋਹੀਲਾ ਪਿੰਡ ਵੱਲ ਕੂਚ ਕਰ ਦਿੱਤਾ। ਇਹ ਗੱਲ ਸਤਾਈ ਸਤੰਬਰ ਸੋਲਾਂ ਸੌ ਇੱਕੀ ਦੀ ਹੈ। ਉਸ ਵੇਲੇ ਰੋਹੀਲਾ ਵਿੱਚ ਬਹੁਤ ਥੋੜ੍ਹੇ ਸਿੱਖ ਮੌਜੂਦ ਸਨ, ਪਰ ਉਹ ਸਨ ਸਾਰੇ ਜੁਝਾਰੂ। ਇਸ ਕਰਕੇ ਇਸ ਕਰਕੇ ਉਹਨਾਂ ਨੇ ਅੱਗੇ ਵੱਧ ਕੇ ਲੜੇ ਅਤੇ ਹੱਥੋਂ ਹੱਥੀ ਲੜਾਈ ਦੇ ਵਿੱਚ ਹਮਲਾਵਰਾਂ ਦੇ ਖੂਬ ਆਹੂ ਲਾਹੇ। ਇਸ ਲੜਾਈ ਦੇ ਵਿੱਚ ਚੰਦੂ ਦਾ ਕੁੜਮ ਭਗਵਾਨ ਦਾਸ ਘੇਰੜ ਮਾਰਿਆ ਗਿਆ ਸੀ ਅਤੇ ਉਸ ਦਾ ਪੁੱਤਰ ਰਤਨ ਚੰਦ ਬੁਰੀ ਤਰ੍ਹਾਂ ਜ਼ਖਮੀ ਹੋ ਗਿਆ ਸੀ। ਅਖੀਰ ਕਈ ਸਾਥੀ ਮਰਵਾ ਕੇ ਅਤੇ ਬੁਰੀ ਤਰ੍ਹਾਂ ਹਾਰ ਖਾ ਕੇ ਹਮਲਾਵਰ ਮੈਦਾਨ ਛੱਡ ਕੇ ਭੱਜ ਗਏ। ਭਗਵਾਨ ਦਾਸ ਦੇ ਮਰਨ ਦੇ ਬਾਵਜੂਦ ਕਰਮਚੰਦ ਅਤੇ ਰਤਨ ਚੰਦ ਟਲੇ ਨਹੀਂ। ਛੇ ਦਿਨ ਮਗਰੋਂ ਚੰਦੂ ਦਾ ਪੁੱਤਰ ਅਤੇ ਜਲੰਧਰ ਤੋਂ ਮੁਗਲਾਂ ਦੀ ਫੌਜ ਵੀ ਚੜ੍ਹਾ ਲਿਆਇਆ। ਤਿੰਨਾਂ ਨੇ ਭਗਵਾਨ ਦਾਸ, ਕਰਮਚੰਦ ਅਤੇ ਮੁਗਲ ਫੌਜ, ਇਹਨਾਂ ਨੇ ਫੇਰ ਗੁਰੂ ਜੀ ਤੇ ਹਮਲਾ ਕਰ ਦਿੱਤਾ। ਤਿੰਨ ਅਕਤੂਬਰ ਸੋਲਾਂ ਸੌ ਇੱਕੀ ਦੇ ਦਿਨ ਫੇਰ ਜ਼ਬਰਦਸਤ ਲੜਾਈ ਹੋਈ, ਜਿਸ ਵਿੱਚ ਕਰਮਚੰਦ, ਚੰਦੂ ਦਾ ਪੁੱਤਰ ਅਤੇ ਰਤਨ ਚੰਦ, ਭਗਵਾਨ ਦਾਸ ਦਾ ਪੁੱਤਰ ਅਤੇ ਕਰਮਚੰਦ ਦਾ ਸਾਲਾ ਮਾਰੇ ਗਏ। ਚੰਦੂ ਦੇ ਪੁੱਤਰ ਕਰਮਚੰਦ ਦੀ ਹਾਲੇ ਕੋਈ ਔਲਾਦ ਨਹੀਂ ਸੀ ਅਤੇ ਇਸ ਤਰ੍ਹਾਂ ਚੰਦੂ ਦਾ ਖਾਨਦਾਨ ਖਤਮ ਹੋ ਗਿਆ। ਗੁਰੂ ਅਰਜਨ ਸਾਹਿਬ ਨੇ ਸ਼ਹੀਦੀ ਵਾਸਤੇ ਜਾਣ ਤੋਂ ਪਹਿਲਾਂ ਛੇਵੇਂ ਗੁਰੂ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਫੌਜ ਬਣਾਉਣ ਵਾਸਤੇ ਆਖ ਦਿੱਤਾ ਸੀ। ਉਹਨਾਂ ਦਾ ਪੈਗਾਮ ਸੀ ਕਿ ਹੁਣ ਧਰਮ ਬਚਾਉਣ ਦੇ ਵਾਸਤੇ ਜ਼ਾਲਮ ਨਿਜ਼ਾਮ ਦਾ ਹਥਿਆਰਬੰਦ ਟਾਕਰਾ ਲਾਜ਼ਮੀ ਹੋ ਜਾਵੇਗਾ। ਇਸ ਤਰ੍ਹਾਂ ਗੁਰੂ ਸਾਹਿਬ ਨੇ ਸਿੱਖਾਂ ਨੂੰ ਜ਼ੁਲਮ ਦੇ ਖਿਲਾਫ ਲੜਨ ਦੇ ਲਈ ਹਥਿਆਰਬੰਦ ਕੀਤਾ ਅਤੇ ਜ਼ੁਲਮ ਦਾ ਟਾਕਰਾ ਕੀਤਾ। ਅੱਜ ਵੀ ਉਹੀ ਹਾਲਾਤ ਬਣੇ ਹੋਏ ਨੇ। ਸੋ ਸਿੱਖਾਂ ਨੂੰ ਹਰ ਵਕਤ ਤਿਆਰ ਬਰ ਤਿਆਰ ਰਹਿਣਾ ਚਾਹੀਦਾ ਅਤੇ ਫੇਰ ਮਿਲਾਂਗੇ ਇੱਕ ਹੋਰ ਨਵੀਂ ਇਤਿਹਾਸਕ ਜਾਣਕਾਰੀ ਦੇ ਨਾਲ।